ਨਹੀਂ ਲੱਗਿਆ ਭਾਈ, ਡੇਢ ਫੁੱਟ ਦਾ ਟੋਆ, ਤੁਸੀਂ ਦੇਖ ਲਿਓ ਜਾਂ ਟਰਾਲੀ ਚੱਕ ਹੋਊਗੀ, ਡੇਢ ਫੁੱਟ ਟੋਆ ਆਇਆ ਘੱਟੋ ਘੱਟ।
ਇੱਕ ਫੁੱਟ ਦੀ ਟੱਕਰ ਹੈ ਜੀ ਪੂਰੀ।
ਡੇਢ, ਹਾਂ, ਇੱਕ ਡੇਢ ਫੁੱਟ ਦੀ ਟੱਕਰ ਆ ਪੂਰੀ।
ਹਾਂਜੀ, ਇਧਰੋਂ ਜਦੋਂ ਗੱਡੀ ਜਾਂਦੀ ਹੈ ਨਾ।
ਟਿੱਪਰ ਲੰਘਦੇ ਆ ਸ਼ਾਮ ਨੂੰ, ਉਹ ਨਹੀਂ ਰੁਕਦੇ ਹੈ, ਤੇ ਸੜਕ ਕਿਹਨੇ ਬਣਾਉਣੀ ਆ?
ਬਿਲਕੁਲ। ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਇੱਥੇ ਟਿੱਪਰ ਥੱਲੇ ਮੁੰਡਾ ਆਇਆ ਸੀ, ਸਿਰ ਉਹਦਾ ਪਾੜ ਗਿਆ ਇੱਥੋਂ, ਪੂਰਾ ਖੂਨੋ ਖੂਨ ਹੋ ਗਿਆ। ਤੁਸੀਂ
ਤੇ ਬਾਅਦ ਚੋਂ ਕਿਉਂਕਿ ਹੁਣ ਡਰਾਈਵਰ ਵੀ ਵਿਚਾਰਾ ਕਿਆ ਕਰੇ, ਜੇ ਸੜਕ ਇੱਦਾਂ ਦੀ ਹੈ, ਜ਼ਿਮੀਂਦਾਰ ਕਿਆ ਕਰਨ, ਕਿੰਨਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਹੈ। ਬਾਅਦ ਚ ਕਹਿੰਦੇ ਵੀ ਡਰਾਈਵਰ ਦਾ ਨਕਸੂ ਕਸੂਰ ਹੈ ਜਾਂ ਜਾਂ ਜ਼ਿਮੀਂਦਾਰ ਦਾ ਕਸੂਰ ਹੈ। ਹੁਣ ਜੀ ਡਰਾਈਵਰ ਬੰਦਾ ਕਿਆ ਕਰੇ ਇੱਥੇ ਜੀ?
ਹੁਣ ਡਰਾਈਵਰ ਨੇ ਟੋਏ ਥੋੜੇ ਭਰਨੇ ਆ।
ਉਹੀ ਤਾਂ ਕਹਿੰਦਾ ਡਰਾਈਵਰ ਨੂੰ ਥੋੜ੍ਹੀ ਐਡੀ ਐਡੀ।
ਇਹ ਸਿਰਫ ਇਹੀ ਟੋਏ ਦੀ ਗੱਲ ਨਹੀਂ ਹੈ ਜੀ, ਪੂਰੇ ਨਵੇਂ ਸ਼ਹਿਰ ਦੇ ਵਿੱਚ ਜ਼ਿਲ੍ਹਾ ਆ ਸਾਡਾ ਇਹ ਸ਼ਹਿਰ।
ਆਹ ਦੇਖੋ ਟਾਇਰ ਹਵਾ 'ਚ ਆ, ਇਸੇ ਤਰੀਕੇ ਸਰਕਾਰਾਂ ਵੀ ਹਵਾ 'ਚ ਹੀ ਆ। ਆਹ ਲੈ ਕਹਿੰਦੇ ਡੇਢ ਫੁੱਟ ਡੂੰਘਾ ਟੋਇਆ ਜਿੱਥੇ ਆ, ਆਹ ਵਿਖਾ ਬਈ, ਆਹ ਵਿਖਾ, ਆਹ ਪਰੇ ਆ, ਉਹ ਥੱਲੇ। ਹਾਲਾਤ ਬੁਰੇ ਨੇ। ਟੋਏ ਵੀ ਮਿੰਨਤਾਂ ਕਰਦੇ ਆ ਲੀਡਰਾਂ ਦੀ ਕਿ ਭਾਈ ਤੁਸੀਂ ਸਾਡੇ ਨਾਂ ਤੇ ਵੋਟਾਂ ਮੰਗਦੇ ਹੋ। ਟੋਏ ਵੀ ਕਹਿੰਦੇ ਕਿ ਯਾਰ ਸਾਨੂੰ ਨਵੇਂ ਕੱਪੜੇ ਪਵਾ ਦਿਓ, ਸਾਨੂੰ ਸੈੱਟ ਕਰ ਦਿਓ, ਨਹੀਂ ਤਾਂ ਦੋਸ਼ ਬਈ ਸਾਡੇ ਹਿੱਸੇ, ਸਾਡੇ ਸਿਰ ਤੇ ਵੋਟਾਂ ਵੀ ਲੈ ਜਾਣੀਆਂ ਤੁਸੀਂ, ਸਾਡੇ ਸਿਰ ਤੇ ਪੈਸੇ ਵੀ ਕਮਾ ਲੈਣੇ ਆ, ਸਾਡੇ ਸਿਰ ਤੇ ਫੰਡ ਵੀ ਆ ਜਾਣੇ ਆ, ਪਰ ਇਲਜ਼ਾਮ ਫਿਰ ਸਾਡੇ ਸਿਰ ਤੇ ਲੱਗਣਾ ਕਿ ਵਾਅਦੇ ਕਰਕੇ ਇਹਨਾਂ ਲੀਡਰਾਂ ਨੇ ਸਾਡੇ ਤੋਂ ਸਾਡੀ ਕਿਸਮਤ ਖੋਹੀ ਹੋਈ ਹੈ ਕਿ ਨਵਾਂ ਸ਼ਹਿਰ ਦੀਆਂ ਕੱਲੀਆਂ ਸੜਕਾਂ ਨਹੀਂ ਟੁੱਟੀਆਂ, ਸਗੋਂ ਹਰ ਆਮ ਬੰਦੇ ਦੀ ਕਿਸਮਤ ਟੁੱਟੀ ਫੁੱਟੀ ਹੋਈ ਹੈ, ਆਮ ਬੰਦੇ ਦੀ ਕਿਸਮਤ ਟੁੱਟੀ ਫੁੱਟੀ ਹੋਈ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਦ ਨਵਾਂ ਸ਼ਹਿਰ ਦੇ ਰਾਹਾਂ ਚੋਂ ਲੰਘਦੇ ਆ, ਸੜਕਾਂ ਤੋਂ ਲੰਘਦੇ ਆ, ਤਾਂ ਤੁਸੀਂ ਉਹ ਬਚਪਨ 'ਚ ਜਿਵੇਂ ਅੰਤਾਕਸ਼ਰੀ ਨਹੀਂ ਖੇਲਦੇ ਹੁੰਦੇ ਸੀਗੇ ਕਿ ਟੂਟੀ ਫੂਟੀ ਟੋਕਰੀ ਆਏ ਨਾ ਕਿਸੇ ਕਾਮ, ਸ਼ੁਰੂ ਕਰੋ ਅੰਤਾਕਸ਼ਰੀ ਲੈ ਕੇ ਪ੍ਰਭੂ ਕਾ ਨਾਮ। ਉਹੀ ਗੱਲ ਜਦੋਂ ਸੜਕਾਂ ਤੇ ਆਉਂਦੇ ਤਾਂ ਉਹੀ ਗੱਲ ਹੁੰਦੀ ਹੈ ਕਿ ਟੁੱਟੀ ਫੁੱਟੀ ਸੜਕ ਆਏ ਨਾ ਕਿਸੇ ਕੰਮ, ਰੱਬ ਦਾ ਨਾਮ ਲੈ ਕੇ ਹੋ ਜਾਓ ਗੱਡੀ ਤੇ ਸਵਾਰ, ਕਿਉਂਕਿ ਹਰ ਥਾਈਂ ਠੱਕ ਠੱਕ ਪੂਰੇ ਸ਼ਹਿਰ ਜਿੱਧਰ ਮਰਜ਼ੀ ਚੱਲ ਜਾਓ ਠੱਕ ਠੱਕ ਠੂ ਠੂ ਗੱਡੀਆਂ ਕਰਦੀਆਂ, ਟੂ ਵੀਲਰਸ ਵੀ ਕਰਦੇ ਆ। ਆ ਅਸੀਂ ਖੜੇ ਆ ਜੀ ਗੜ੍ਹਸ਼ੰਕਰ ਰੋਡ ਤੇ, mehandipur baaipaas ਤੇ। ਆ ਟਰਾਲੀ ਪਲਟੀ ਹੈ ਜੀ, ਨੌਜਵਾਨ ਵੀਰ ਟਰੈਕਟਰ ਚਲਾ ਰਿਹਾ ਸੀ, ਇਹਦਾ ਬਚਾਅ ਹੋ ਗਿਆ, ਲਾਲ ਝੱਗੇ ਵਾਲਾ ਵੀਰ। ਔਰ ਦੱਸਿਆ ਜਾ ਰਿਹਾ ਕਿ ਇਹਦਾ ਬਚਾਅ ਤਾਂ ਹੋਇਆ ਹੀ, ਔਰ ਇਧਰਲੀ ਸਾਈਡ ਜਿੱਧਰ ਗੰਨੇ ਦੀ ਟਰਾਲੀ ਜਿਹੜੀ ਪਲਟੀ ਹੈ, ਮੋਟਰਸਾਈਕਲ ਤੇ ਇੱਕ ਨੌਜਵਾਨ ਆ ਰਿਹਾ ਸੀ, ਉਹਦਾ ਵੀ ਬਚਾਅ ਹੋਇਆ। ਕਹਿੰਦੇ ਇੱਕ ਸਕਿੰਟ ਪਹਿਲਾਂ ਨਿਕਲਿਆ ਹੀ ਸੀ ਬਚ ਕੇ, ਜੇ ਕਿਤੇ ਟਰਾਲੀ ਉਹਦੇ ਉੱਤੇ ਪਲਟੀ ਹੋ ਜਾਂਦੀ ਤਾਂ ਆਹ ਹਾਲ ਹੋਣਾ ਸੀ। ਮੈਂ ਦਿਖਾ ਦਵਾਂ ਇੱਕ ਵਾਰੀ, ਆ ਦੇਖੋ, ਜਿਹੜੇ ਆਹ ਗੰਨੇ ਆ ਇਹ ਹੇਠਾਂ ਡਿੱਗ ਗਏ ਟਰਾਲੀ ਤੋਂ, ਤੇ ਇਹਦਾ ਇਹ ਦੇਖੋ ਕਿਵੇਂ ਪੀੜੇ ਗਏ ਆ। ਇਸੇ ਤਰੀਕੇ ਰੱਬ ਨਾ ਕਰੇ ਜੇ ਉਹ ਨੌਜਵਾਨ ਹੇਠਾਂ ਆ ਜਾਂਦਾ, ਪਤਾ ਨਹੀਂ ਕੀ ਬਣਨਾ ਸੀਗਾ। ਤਾਂ ਇਹ ਜਿਹੜੀ ਸੜਕ ਹੈ, ਮੈਂ ਯਾਦ ਕਰਾ ਦੇਵਾਂ, ਦੋ ਸਾਲ ਪਹਿਲਾਂ ਜਦ ਪਾਣੀ ਆਉਂਦਾ ਉਦੋਂ ਇਹਨੂੰ ਤੋੜਿਆ ਗਿਆ ਸੀਗਾ, ਉਦੋਂ ਕਿਹਾ ਗਿਆ ਸੀ ਇਹਨੂੰ ਨਵੀਂ ਨਕੋਰ ਬਣਾ ਦਿਆਂਗੇ, ਔਰ ਫਿਰ ਉਹ ਵਾਅਦੇ ਕੀਤੇ ਸੀਗੇ ਜੋ ਮੌਜੂਦਾ ਸਰਕਾਰ ਹੈ ਉਹਨਾਂ ਵੱਲੋਂ ਵਾਅਦੇ ਕੀਤੇ ਗਏ ਸੀ। ਹਲਕਾ ਇੰਚਾਰਜ ਵੀ ਆਏ ਸੀਗੇ ਔਰ ਵਿਰੋਧੀ ਪਾਰਟੀ ਦੇ ਲੀਡਰ ਵੀ ਆਏ ਸੀ, ਸਾਰੇ ਹੀ ਇੱਥੇ ਢੁਕੇ ਸੀਗੇ। ਉਸ ਸਮੇਂ ਦੀ ਐਡਮਿਨਿਸਟ੍ਰੇਸ਼ਨ ਵੀ ਆਈ ਸੀਗੀ ਕਿ ਆਹ ਜੀ ਸੜਕ ਐਨ ਸ਼ੀਸ਼ੇ ਵਰਗੀ ਬਣਾ ਦਿਆਂਗੇ, ਲੋਕਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਦੇਖ ਟੋਏ ਇੰਨੇ ਕੁ ਡੂੰਘੇ ਆ, ਆ ਤੁਸੀਂ ਦੇਖੋ ਗੱਡੀਆਂ ਦਾ ਨੁਕਸਾਨ ਤਾਂ ਹੈ ਹੀ, ਆ ਇੱਧਰ ਕਿਸੇ ਦੇ ਘਰ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਤਾਂ ਭਾਈ ਜੀ, ਭਾਜੀ ਤੁਸੀਂ ਕਾਲ ਕੀਤੀ ਹੈ, ਇਹ ਟੋਇਆਂ ਕਰਕੇ ਜਿਹੜੇ ਹਾਦਸੇ ਹੋ ਰਹੇ ਆ ਉਹਦਾ ਅੱਜ ਆਪਾਂ ਨਮੂਨਾ ਦੇਖ ਲਿਆ ਹੈ।
ਹਾਂਜੀ ਭਾਜੀ, ਬਿਲਕੁਲ ਭਾਈ।
ਵੀਰ ਦੀ ਮਸੀਂ ਜਾਨ ਬਚੀ, ਕਹਿੰਦੇ ਪਰਲੇ ਪਾਸੇ ਇੱਕ ਮੋਟਰਸਾਈਕਲ ਤੇ ਵੀਰ ਆ ਰਿਹਾ ਸੀਗਾ, ਉਹ ਮਸਾਂ ਮਸਾਂ ਨਿਕਲਿਆ। ਇਹ ਸਮਝਾਓ ਕਿੰਨੀ ਕੁ ਰੋਜ਼ ਦਿੱਕਤ ਆਉਂਦੀ ਹੈ
ਸਭ ਤੋਂ ਪਹਿਲਾਂ ਜੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਬਹੁਤ ਹੀ ਮੌਕੇ ਤੇ ਔਰ ਟਾਈਮ ਤੇ ਪਹੁੰਚ ਜਾਂਦੇ ਤੁਸੀਂ।
ਜੀ?
ਤੇ ਦੂਜੀ ਗੱਲ ਇਹ ਹੈ ਕਿ ਭਾਜੀ ਜਦ ਇਹ ਟਰਾਲੀ ਵਾਲਾ ਮੁੰਡਾ, ਆਹ ਮੁੰਡਾ ਚਲਾ ਰਿਹਾ ਸੀ, ਡਰਾਈਵਰ ਆ ਇਹ, ਤੇ ਸਾਡਾ ਉਧਰੋਂ ਧਿਆਨ ਸੀਗਾ ਪੂਰਾ ਉੱਦਾਂ।
ਅੱਛਾ, ਇਹ ਚਲਾ ਰਿਹਾ ਸੀ, ਮੈਂ ਕਿਹਾ ਲਾਲ ਝੱਗੇ ਵਾਲਾ ਚਲਾ ਰਿਹਾ ਸੀ।
ਨਹੀਂ, ਇਹ ਮੁੰਡਾ ਚਲਾ ਰਿਹਾ ਸੀ, ਇਹਦੀ ਦੂਜੀ ਟਰਾਲੀ, ਉੱਥੇ ਦੋ ਟਰਾਲੀਆਂ
ਨਹੀਂ ਨਹੀਂ, ਮੈਂ ਪਿੱਛੇ ਦਾ ਭਾਜੀ।
ਓਕੇ
ਇਕੱਠੀਆਂ ਆਈਆਂ ਤੇ ਉਹ ਤੋਂ ਪਿੱਛੇ ਹੋਰ ਵੀ ਦੋ ਟਰਾਲੀਆਂ ਸੀਗੀਆਂ, ਉਹ ਨਿਕਲ ਗਈਆਂ।
ਓਕੇ।
ਤੇ ਇਹ ਸਭ ਤੋਂ ਪਹਿਲਾਂ ਇਹ ਜਦ ਮੁੰਡਾ ਇੱਧਰੋਂ ਜਾ ਰਿਹਾ ਸੀ, ਘੱਟੋ ਘੱਟ ਇਹ ਹੈ ਨਾ ਇਸ ਵੇਲੇ ਦੋ ਸਾਲ ਹੋ ਚੱਲੇ ਰਸਤਾ ਬਣਿਆ ਨਹੀਂ, ਤੁਹਾਡੇ ਸਾਹਮਣੇ ਤੁਸੀਂ ਵੀ ਇਹਨੂੰ ਕਈ ਵਾਰ ਦਿਖਾ ਚੁੱਕੇ ਆ।
ਪਿਛਲੇ ਸਾਲ ਜਦੋਂ ਪੁਲੀ ਬਣਾਈ ਸੀ, ਰੋਡ ਤੋੜਿਆ ਸੀਗਾ, ਨਹੀਂ ਸਾਲ ਹੀ ਹੋਇਆ, ਦੋ ਹਜ਼ਾਰ ਤੇਈ ਦੀ ਗੱਲ ਹੈ।
ਹਾਂ, ਨਹੀਂ ਦੋ ਸਾਲ ਹੋ ਚੱਲੇ, ਦੂਜਾ ਸੀਜ਼ਨ ਹੋ ਗਿਆ ਇਹ ਦੂਜਾ, ਐਸੇ ਮੌਕੇ ਤੇ ਥੋੜਾ ਜਿਹਾ ਮਤਲਬ ਡੇਢ ਕੁ ਸਾਲ ਰੱਖ ਲਓ।
ਹਾਂ
ਤੇ ਘੱਟੋ ਘੱਟ ਇਸ ਵੇਲੇ ਵੀ ਨਾ ਹੁਣ ਇੱਥੇ ਡੇਢ ਫੁੱਟ ਦਾ ਟੋਆ ਆਇਆ ਜਿੱਥੇ ਟਰਾਲੀ ਪਲਟੀ ਹੋਈ ਹੈ।
ਹਾਂ, ਔਰ ਡੇਢ ਫੁੱਟ ਕਹਿਣਾ ਸੌਖਾ,
ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਕਸੂਰ ਸਾਰਾ ਗੌਰਮੈਂਟ ਦਾ ਆ, ਪ੍ਰਸ਼ਾਸਨ ਦਾ ਆ, ਜਿਹੜਾ ਕਿ ਇੱਥੇ ਰੋਜ਼ ਲੰਘਦੇ, ਇੱਥੋਂ ਲੀਡਰ ਵੀ ਲੰਘਦੇ, ਸਾਰੇ ਕੁਝ ਲੰਘਦੇ। ਦੇਖੋ ਆਮ ਆਦਮੀ ਪਾਰਟੀ, ਸਾਰੀ ਪਾਰਟੀਆਂ ਇੱਥੇ ਮੌਜੂਦ ਸੀਗੀਆਂ ਉਸ ਵੇਲੇ ਜਿਸ ਵੇਲੇ ਇਹ ਟੋਆ ਪਟਿਆ, ਸਾਰੇ ਕੋਈ ਮੌਜੂਦ ਸੀ, ਬੱਲੂ ਪ੍ਰਧਾਨ ਹਰੇਕ।
ਐਡਮਿਨਿਸਟ੍ਰੇਸ਼ਨ ਵੀ ਸੀ, ਔਰ ਉਹ ਕਹਿੰਦੇ ਉਦੋਂ ਉਦੋਂ ਉਹਨਾਂ ਨੇ ਕਿਹਾ ਸੀ ਵੀਹ ਦਿਨ ਦੇ ਦਿਓ, ਸ਼ੀਸ਼ੇ ਵਰਗੀ ਬਣਾ ਦਾਂਗੇ,
ਬਿਲਕੁਲ ਇਸ ਵੇਲੇ ਤਾਂ ਸਭ ਤੋਂ ਮਤਲਬ ਜਿਹੜੀ ਪਾਰਟੀ ਮੇਨ ਹੈ ਉਹ ਆਮ ਆਦਮੀ ਪਾਰਟੀ ਆ, ਜਿਸ ਦੇ ਆਮ ਆਦਮੀ ਦਾ ਦੇਖੋ ਕਿਆ ਕਿੰਨਾ ਨੁਕਸਾਨ ਹੈ, ਜ਼ਿਮੀਂਦਾਰ ਬੰਦੇ ਦਾ ਕਿੰਨਾ ਨੁਕਸਾਨ ਹੋ ਗਿਆ।
ਔਰ ਆਮ ਆਦਮੀ ਦੁਖੀ ਆ।
ਹੁਣ ਇਹ ਘੱਟੋ ਘੱਟ ਇਹ ਟਰਾਲੀ ਪਲਟੀ, ਇਹਨੂੰ ਲਾਦੂ ਖਾਲੀ ਕਰੂਗੇ, ਫਿਰ ਦੂਆ ਕਰੂਗੇ, ਕਿੰਨਾ ਖਰਚਾ ਹੋ ਗਿਆ ਇਹਨੂੰ। ਇਹ ਗੰਨਾ ਇਹਨਾਂ ਨੂੰ ਮਹਿੰਗਾ ਪੈ ਗਿਆ, ਠੀਕ ਹੈ। ਦੂਜਾ ਇਹ ਕਿ ਇਹ ਮੋਟਰਸਾਈਕਲ ਵਾਲਾ ਥੱਲਿਓਂ ਆਂਦੇ ਆਂਦੇ ਬਚ ਗਿਆ, ਜਾਨੀ ਨੁਕਸਾਨ ਸਭ।
ਜੇ ਉਹ ਜੇ ਉਹ ਹੇਠ ਆ ਜਾਂਦਾ ਫਿਰ ਕੀ ਬਣਨਾ ਸੀ?
ਫਿਰ ਤਾਂ ਭਾਜੀ ਉਹਦਾ ਨੁਕਸਾਨ ਉਹਦਾ ਕੌਣ ਭਰਦਾ, ਉਹਦੀ ਭਰਪਾਈ ਕੌਣ ਕਰਦਾ?
ਆਪਾਂ ਐਡੀ ਦੂਰ ਤੋਂ ਚੱਲ ਕੇ ਆ ਗਏ, ਐਡੀ ਕਲਮਾ ਮੋੜ ਤੋਂ ਆਏ ਆ, ਕਲਮਾ ਮੋੜ ਸਾਰਾ ਰੋਡ ਖਰਾਬ ਹੈ ਜੀ।
ਇਹ ਮੁੰਡੇ ਕਿੰਨੋਂ ਆਏ ਦੇਖੋ, ਖੰਨੇ ਜਾਣਾ ਸੀ ਅਜੇ ਇਹਨਾਂ ਨੇ।
ਆਪਾਂ ਖੰਨੇ ਜਾਣਾ ਤਾਂ ਸਾਰਾ ਰੋਡ ਖਰਾਬ ਹੈ।
ਨਹੀਂ ਦੇਖੋ ਬ੍ਰਦਰ, ਉਹ ਮੁੰਡਾ ਵੀ ਸੋਫੀ ਖੜਾ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਦੂਜੀ ਗੱਲ ਉਹ ਕਿਹੜਾ ਘਮਾਉਂਦਾ ਆ ਰਿਹਾ, ਇਹ ਤਾਂ ਟੋਏ ਨੇ ਘਮਾਤਾ,
ਨਹੀਂ ਨਹੀਂ, ਉਹੀ ਤਾਂ ਗੱਲ ਹੈ,
ਇਹ ਤਾਂ ਘੁੰਮਣ ਵਾਲੀ ਚੀਜ਼ ਹੈ ਨਹੀਂ ਨਾਲੇ ਜੀ,
ਇਹ ਤਾਂ ਟੋਏ ਨੇ ਘਮਾਤਾ।
ਘੁੰਮਣੇ ਵਾਲੀ ਤਾਂ ਚੀਜ਼ ਹੈ ਨਹੀਂ ਜੀ ਇਹ 'ਚ।
ਤੁਹਾਡੇ ਸਾਹਮਣੇ ਹੀ ਹੈ ਭਾਰੇ ਜੀ।
ਇੱਕ ਇੱਕ ਆਪਾਂ ਕਹਿੰਦੇ ਕਿ ਨਸ਼ਾ ਖਾ ਕੇ, ਨਸ਼ਾ ਕਿੱਥੋਂ ਖਾ ਲੈਣਾ, ਉਹ ਤਾਂ ਸੌਫੀ ਹੈ ਮੁੰਡਾ, ਸਭ ਕੁਝ ਇੱਕਦਮ ਸਹੀ ਹੈ ਤੁਹਾਡੇ ਸਾਹਮਣੇ ਹੈ ਨਾ, ਨਾਰਮਲ ਖੜਾ ਹੈ।
ਦੇਖੋ ਨਾਰਮਲ ਖੜਾ ਆ,
ਨਸ਼ੇ ਖਾ ਕੇ ਚਲਾਉਣ ਵਾਲੇ ਉਹ ਤਾਂ ਇੰਨੇ ਜ਼ਬਰ
ਉਹ ਨਾਲੇ ਨਸ਼ੇ ਖਾ ਕੇ ਵੀ ਤਾਂ ਚਲੋ ਬੰਦਾ ਲਾਈਨ ਤੇ ਤੁਰਿਆ ਰਹਿੰਦਾ, ਇਹ ਤਾਂ ਟੋਏ ਕਰਕੇ ਗੱਡੀ ਘੁੰਮੀ ਨਾ।
ਹਾਂ ਲੈ ਤੇ ਟੋਏ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਭਾਈ ਡੇਢ ਫੁੱਟ ਦਾ ਟੋਆ, ਤੁਸੀਂ ਦੇਖ ਲਿਓ ਜਾਂ ਟਰਾਲੀ ਚੱਕ ਹੋਊਗੀ, ਡੇਢ ਫੁੱਟ ਟੋਆ ਆਇਆ ਘੱਟੋ ਘੱਟ ਡੇਢ, ਹਾਂ ਇੱਕ ਡੇਢ ਫੁੱਟ ਦੀ ਟੱਕਰ ਆ ਪੂਰੀ।
ਇਹ ਜੀ ਪੂਰੀ ਇੰਨੀ ਇੱਕ ਫੁੱਟ ਦੀ ਟੱਕਰ ਹੈ ਜੀ ਪੂਰੀ। ਹਾਂਜੀ, ਇਧਰੋਂ ਜਦੋਂ ਗੱਡੀ ਜਾਂਦੀ ਹੈ ਨਾ।
ਟਿੱਪਰ ਲੰਘਦੇ ਆ ਸ਼ਾਮ ਨੂੰ।
ਬਿਲਕੁਲ।
ਉਹ ਨਹੀਂ ਰੁਕਦੇ ਹੈ, ਤੇ ਸੜਕ ਕਿਹਨੇ ਬਣਾਉਣੀ ਆ?
ਬਿਲਕੁਲ। ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਇੱਥੇ ਟਿੱਪਰ ਥੱਲੇ ਮੁੰਡਾ ਆਇਆ ਸੀ, ਸਿਰ ਉਹਦਾ ਪਾੜ ਗਿਆ ਇੱਥੋਂ, ਪੂਰਾ ਖੂਨੋ ਖੂਨ ਹੋ ਗਿਆ, ਤੁਸੀਂ ਖਬਰ ਵੀ ਲਾਈ ਹੋਣੀ ਉਹਦੀ। ਉਹ ਵੀ ਮੁੰਡਾ ਇਦਾਂ ਹੀ ਮੁੱਕ ਗਿਆ। ਇਹ ਬਾਈਪਾਸ ਦੇ ਵਿੱਚ ਕੋਈ ਮਤਲਬ ਇਹਦਾ ਕੋਈ ਬਾਲੀ ਵਾਰਸ ਨਹੀਂ ਹੈਗਾ। ਇਹ ਸੜਕ ਦਾ ਤਾਂ ਹੈ ਹੀ ਆ, ਔਰ ਕੋਈ ਵੀ ਜਾਨੀ ਨੁਕਸਾਨ ਹੁੰਦਾ ਰਹਿੰਦਾ ਇੱਥੇ ਦਾ, ਇਹ ਸੜਕ ਕਰਕੇ ਸਿਰਫ ਇੱਕ ਕੋਈ।
ਕਹਿਣ ਦਾ ਮਤਲਬ ਇਹ ਜੀ, ਡਰਾਈਵਰਾਂ ਦਾ ਕਸੂਰ ਕੱਢਦੇ ਬਾਅਦ ਚੋਂ, ਕਿਉਂਕਿ ਹੁਣ ਡਰਾਈਵਰ ਵੀ ਵਿਚਾਰਾ ਕਿਆ ਕਰੇ ਜੇ ਸੜਕ ਇਦਾਂ ਦੀ ਹੈ, ਜ਼ਿਮੀਂਦਾਰ ਕਿਆ ਕਰਨ, ਕਿੰਨਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਹੈ। ਬਾਅਦ ਚ ਕਹਿੰਦੇ ਵੀ ਡਰਾਈਵਰ ਦਾ ਨੁਕਸੂਰ ਕਸੂਰ ਹੈ ਜਾਂ ਜਾਂ ਜ਼ਿਮੀਂਦਾਰ ਦਾ ਕਸੂਰ ਹੈ। ਹੁਣ ਜੀ ਡਰਾਈਵਰ ਬੰਦਾ ਕਿਆ ਕਰੇ ਇੱਥੇ ਜੀ?
ਹੁਣ ਡਰਾਈਵਰ ਨੇ ਟੋਏ ਥੋੜੇ ਭਰਨੇ ਆ,
ਉਹੀ ਤਾਂ ਕਹਿੰਦਾ, ਡਰਾਈਵਰ ਨੂੰ ਥੋੜ੍ਹੀ ਪਰ ਐਡੀ ਐਡੀ।
ਇਹ ਸਿਰਫ ਇਹੀ ਟੋਏ ਦੀ ਗੱਲ ਨਹੀਂ ਹੈ ਜੀ, ਪੂਰੇ ਨਵੇਂ ਸ਼ਹਿਰ ਦੇ ਵਿੱਚ ਜ਼ਿਲ੍ਹਾ ਆ ਸਾਡਾ ਇਹ ਸ਼ਹਿਰ, ਇਹ ਛੋਟਾ ਮੋਟਾ ਕਸਬਾ ਨਹੀਂ ਕਿ ਜ਼ਿਲ੍ਹਾ ਆ ਇਹ, ਬਹੁਤ ਤਕੜਾ ਜ਼ਿਲ੍ਹਾ। ਜ਼ਿਲ੍ਹਾ ਐਮ ਆਦਮੀ ਇੱਕ ਪਿੰਡ ਪਿੰਡ ਦਾ ਸੜਕ ਹੋਰ ਹੁੰਦੀ ਹੈ, ਜ਼ਿਲ੍ਹੇ ਦੀ ਸੜਕ, ਜ਼ਿਲ੍ਹੇ ਦਾ ਹਾਲਾਤ ਦੇਖੋ ਜਾ ਕੇ ਬੱਸ ਅੱਡੇ ਤੋਂ ਲੈ ਕੇ ਜਿੱਥੇ ਟ੍ਰੈਫਿਕ ਹਵਲਦਾਰ ਵੀ ਖੜਦੇ ਆ, ਉਹ ਆਪਣੀ ਚੌਂਕੀਆਂ ਤਾਂ ਵਧੀਆ ਬਣਾ ਲਈਆਂ ਉਹਨਾਂ ਨੇ, ਲੇਕਿਨ ਟੋਆ ਨਹੀਂ ਭਰ ਹੋਇਆ ਉਹਨਾਂ ਤੋਂ।
ਆਪ ਵੀ ਆਪ ਟੋਏ 'ਚ ਹੀ ਖੜਦੇ ਆ।
ਆ ਟੋਏ 'ਚ ਖੜਦੇ ਆ, ਨਾਲੇ ਆਪਣੀ ਚੌਂਕੀ ਬਣਾਈ ਜਾਂਦੇ, ਲੇਕਿਨ ਟੋਆ ਵੀ ਤਾਂ ਉਹਨਾਂ ਦਾ ਫਰਜ਼ ਬਣਦਾ ਆ ਸ਼ਹਿਰ ਦੇ ਵਿੱਚ।
ਤੁਸੀਂ ਇਹ ਦੇਖ ਲਓ ਵੀ ਖੇੜਾ ਕਲਮ ਮੋੜ ਤੇ ਲੈ ਕੇ ਜੀ ਪੋਜੇਵਾਲ ਤੱਕ ਕਿੱਦਾਂ ਦਾ ਰਸਤਾ ਦਾ ਜੀ, ਸਕੂਟਰੀ ਪਰ ਵੀ ਬੰਦਾ ਆ ਨਹੀਂ ਸਕਦਾ ਦਾ। ਕਿਲ੍ਹਾਗੜ੍ਹ ਕਿਲ੍ਹਾ ਆਨੰਦਪੁਰ ਸਾਹਿਬ ਦੇ ਬਾਬਿਆਂ ਦਾ ਜੀ ਦੇਖੋ ਕਿੱਦਾਂ ਦਾ ਰੋਡ ਬਣਾਇਆ, ਵਧੀਆ ਰੋਡ ਬਣਾਤਾ ਇੱਕ ਨੰਬਰ ਜੀ।
ਉਹ ਨਿਸ਼ਫਲ ਸੇਵਾ ਨਾ ਵੀਰੇ।
ਹਾਂਜੀ, ਸੇਵਾ ਲੱਗੇ ਵੇ ਕਰਨ, ਪਰ ਸਰਕਾਰ ਨੂੰ ਹੈ ਕੋਈ? ਦੇਖੋ ਤੁਹਾਡੇ ਸਾਹਮਣੇ ਹਾਲਾਤ ਕਿਆ ਹੋਇਆ ਕਰਦੇ।
ਦੇਖੋ, ਬਾਬੇ ਨਿਸ਼ਫਲ ਸੇਵਾ ਕਰਦੇ, ਸਰਕਾਰਾਂ ਮੇਵੇ ਤੇ ਚੱਲਦੀਆਂ ਨਾ ਫਿਰ।
ਬਿਲਕੁਲ ਬਿਲਕੁਲ ਜੀ।
ਮੈਂ ਤਾਂ ਇੱਕ ਗੱਲ ਹੁਣ ਕਹਿਣਾ ਚਾਹੁੰਦਾ ਹੈ ਕਿ ਮਤਲਬ ਕਿ ਹੁਣ ਜੇ ਸਰਕਾਰਾਂ ਤੋਂ ਇਹ ਕੰਮ ਨਹੀਂ ਹੁੰਦੇ ਤਾਂ ਸਾਨੂੰ ਪਬਲਿਕ ਨੂੰ ਹੀ ਜਿਹੜੀ ਸੇਵਾ ਅਸੀਂ ਲੰਗਰ ਲਾਉਂਦੇ, ਕੁਝ ਵੀ ਲਾਉਂਦੇ, ਆਪ ਨੂੰ ਆਪ ਲੱਗਦਾ ਇਹ ਸੇਵਾ ਕਰਨੀ ਪੈ ਜਾਣੀ ਆ। ਹੁਣ ਇਹ ਦੇ ਹਾਲਾਤ ਆ ਜਾਣੇ ਆ।
ਸਰਕਾਰ ਕਵੇ ਤਾਂ ਅਸੀਂ ਇੱਕ ਵਾਰੀ ਆਪਾਂ ਆਪਾਂ ਤਿਆਰ ਆ ਜੀ, ਆਪਾਂ ਬੂਟ ਪੰਪ ਅਪ ਕੀਤੇ ਆ।
ਹਾਂ ਹਾਂਜੀ, ਘਰੋਂ ਘਰੋਂ ਪੈਸੇ ਕੱਢ ਕੇ ਸੇਵਾ ਲੰਗਰ ਦੀ ਇਹ ਲਾਣੀ ਪੈਣੀ ਹੈ ਵੀ ਸੜਕ ਸੇਵਾ।
ਸਰਕਾਰ ਇੱਕ ਵਾਰੀ ਕਹਦੇ ਅਸੀਂ ਅੜਿੱਕਾ ਨਹੀਂ ਪਾਉਂਦੇ, ਤੁਸੀਂ ਕੰਮ ਕਰੋ, ਆਪਾਂ ਹੁਣੇ ਤਿਆਰ ਆ।
ਬਿਲਕੁਲ
ਮੈਂ ਕਿਹਾ ਸਿਰ ਤੇ ਬੱਠਲ ਰੱਖ ਕੇ ਤਿਆਰ ਆ ਆਪਾਂ ਜੀ।
ਬਿਲਕੁਲ।
ਤੁਹਾਡੀ ਦੁਕਾਨ ਹੈ, ਉਦੋਂ ਉਦੋਂ ਵੀ ਤੁਹਾਡੇ ਨਾਲ ਦੀ ਕੰਧ ਨੂੰ ਦਿੱਕਤ ਆਈ ਸੀ।
ਹਾਂਜੀ, ਰਾਜੂ ਫਰਨੀਚਰ ਹਾਊਸ ਜੀ। ਹਾਂਜੀ, ਉਦੋਂ ਵੀ ਉਦੋਂ ਵੀ ਨਾਲ ਦੀ ਕੰਧ ਦੀ ਦਿੱ- ਦਿੱਕਤ ਆਈ ਸੀ ਜਦੋਂ ਹੜ੍ਹ ਆਏ ਸੀਗੇ। ਹਾਂਜੀ।
ਹਾਂ, ਤੇ ਮੁੜ ਕੇ ਸਵਾਰਿਆ ਕੁਛ ਕਿ ਨਹੀਂ?
ਨਹੀਂ ਜੀ ਨਹੀਂ, ਇੱਥੇ ਕਿਸੇ ਨੇ ਸਾਰ ਲਈ ਨਹੀਂ ਜੀ ਕਿਸੇ ਨੇ।
ਬਾਤ ਪੁੱਛੀ?
ਦੋਨੇ ਟਰਾਲੀਆਂ ਇਕੱਠੇ ਲੈ ਗਏ ਤੇ ਮੈਂ ਪਿੱਛਾ ਦਾ।
ਨਹੀਂ, ਕਿਸੇ ਨੇ ਕੋਈ ਬਾਤ ਨਹੀਂ ਪੁੱਛੀ, ਬਸ ਲੋਕੀ ਬਚ ਬਚਾ ਕੇ ਲੰਘਦੇ ਆ।
ਟਰਾਲੀ ਚਾਹੀਦੀ ਖਾਲੀ, ਟਰੈਕਟਰ ਤਾਂ ਹੀ ਖੋਲ ਲੈਣਾ ਬੰਦੇ ਗਏ ਰਾਣ ਲੱਗੇ।
ਹਰ ਇੱਕ ਬੰਦਾ ਡਿੱਗਦਾ ਇੱਥੇ, ਸਕੂਟਰੀਆਂ ਮੋਟਰਸਾਈਕਲਾਂ ਵਾਲੇ।
ਹੁਣ ਕਿੰਨੀ ਦੇਰ ਹੋ ਗਈ accident ਹੋਏ ਨੂੰ, ਹਾਦਸਾ ਹੋਏ ਨੂੰ?
ਹਾਂਜੀ, ਹੁਣ ਕ- ਹੁਣ ਕਮ ਸੇ ਕਮ ਇੱਕ ਘੰਟਾ ਹੋ ਗਿਆ ਜੀ ਇਹਨਾਂ ਨੂੰ।
ਸੋਲਾਂ ਕਬੂਤੀ
ਇੱਕ ਘੰਟਾ ਹੋ ਗਿਆ। ਤਾਂ ਕੋਈ
ਹਾਂਜੀ।
ਦੋ ਭਲਾ।
ਟ੍ਰੈਫਿਕ ਇੰਚਾਰਜ, ਕੋਈ ਟੀਮ ਪਹੁੰਚੀ ਆ?
ਕੋਈ ਨਹੀਂ ਪਹੁੰਚਿਆ ਜੀ, ਇੱਕ ਆਇਆ ਸੀਗਾ
ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਛਦਾ ਜੀ।
ਆ ਆ ਆ ਮੋਰੇ ਵੀਹ ਆ ਸੌ
ਨਹੀਂ, ਇੱਕ ਟ੍ਰੈਫਿਕ ਵਾਲਾ ਬੰਦਾ ਆਇਆ ਸੀ, ਮੈਂ ਨਹੀਂ ਜਾਣਦਾ ਉਹਦਾ ਨਾਂ, ਉਹ ਫੋਟੋ ਖਿੱਚ ਕੇ ਲੈ ਗਿਆ ਉੱਦਾਂ, ਲੇਕਿਨ ਕੋਈ ਮੌਜੂਦਾ ਸਰਕਾਰ ਕੋਈ ਨਹੀਂ ਆਇਆ ਇੱਥੇ।
ਆ ਸੌ ਮੀਟਰ ਮੋਰੇ ਚਲਾਨ ਕੱਟ ਹੋ ਰਹੇ ਆ,
ਹਾਂਜੀ, ਕੋਈ ਵੀ ਨਹੀਂ ਇੱਥੇ ਪਹੁੰਚਿਆ।
ਸੌ ਮੀਟਰ ਮੋਰੇ ਚਲਾਨ ਕੱਟ ਹੋ ਰਹੇ ਆ।
ਬਿਲਕੁਲ ਬਿਲਕੁਲ।
ਇੱਧਰ ਲੋਕਾਂ ਨੂੰ ਜਿਹੜੀ ਤਕਲੀਫ ਆ ਰਹੀ ਹੈ, ਆ ਰਸਤਾ ਕਿਵੇਂ ਜਿਹੜਾ ਵਿਘਨ ਪੈ ਰਿਹਾ ਉਹਨੂੰ ਕਿਵੇਂ ਕਲੀਅਰ ਕਰਨਾ, ਉਹਦੀ ਕੋਈ ਬਾਤ ਨਹੀਂ ਪੁੱਛਦਾ।
ਇਹ ਅਸੀਂ ਕੀਤਾ ਜੀ, ਇਹ ਸਾਰੇ ਟ੍ਰੈਫਿਕ ਦਾ ਅਸੀਂ ਦੋਨਾਂ ਨੇ ਮੁੰਡਿਆਂ ਨੇ, ਇਹਨਾਂ ਨੇ ਦੋਹਾਂ ਨੇ ਔਰ ਅਸੀਂ ਤਿੰਨਾਂ ਜਣਾਂ ਨੇ ਮਿਲ ਕੇ ਟ੍ਰੈਫਿਕ ਕਲੀਅਰ ਕੀਤੀ ਇੱਥੋਂ। ਇੱਕ ਡੇਢ ਘੰਟਾ ਇੱਥੇ ਸੇਵਾ ਕੀਤੀ ਅਸੀਂ।
ਮਤਲਬ ਰੱਬ ਆਸਰੇ ਹੀ ਆ ਦੁਨੀਆ ਹੈ।
ਬਿਲਕੁਲ ਜੀ, ਬਿਲਕੁਲ।
ਮਤਲਬ ਆਪਾਂ ਨਵੇਂ ਸ਼ਹਿਰ ਦੀ ਗੱਲ ਕਰੀਏ, ਰੱਬ ਆਸਰੇ ਹੀ ਆ।
ਹਾਂਜੀ ਹਾਂਜੀ, ਬਹੁਤ ਜੀ ਬਹੁਤ ਤੁਹਾਡਾ ਧੰਨਵਾਦ ਭਾਜੀ।
ਨਹੀਂ ਭਾਜੀ, ਹਾਲਾਤ ਤਾਂ ਦੇਖੋ ਟਰਾਲੀ ਦੇ ਪਿੱਛੇ ਤੇ ਕਿਹੜੀ ਕਿਸ
ਬਾਕੀ ਤੁਸੀਂ ਦੇਖੋ ਹੁਣ।
ਮੈਂ ਮੈਂ ਚੱਲਾਂ ਬਾਈ, ਉਧਰ ਹੀ ਚੱਲਾਂ।
ਤਰ੍ਹਾਂ ਪਲਟੀ ਵੀ।
ਤਾਂ ਇਹ ਤਕਲੀਫ ਹੈ। ਦੇਖੋ, ਵੱਡੀ ਗੱਲ ਇਹ ਆ, ਜੇ ਹੋਰ ਮੂਹਰੇ ਵੀ ਟੋਇਆ ਹੁੰਦਾ, ਮਤਲਬ ਟਰਾਲੀ ਬਿਲਕੁਲ ਹੀ ਕੰਟਰੋਲ 'ਚ ਨਾ ਰਹਿੰਦੀ, ਟਰੈਕਟਰ ਬਿਲਕੁਲ ਹੀ ਕੰਟਰੋਲ 'ਚ ਨਾ ਰਹਿੰਦਾ, ਆਹ ਵੀਰ ਨੂੰ ਕੁਛ ਹੋ ਜਾਂਦਾ, ਰੱਬ ਨਾ ਕਰੇ ਇਹਨੂੰ ਕੁਛ ਹੋਵੇ, ਜੇ ਹੋ ਜਾਂਦਾ ਕਿਹਨੇ ਮਾਂ ਦਾ ਪੁੱਤ ਦੇਣਾ ਸੀ?
ਬਿਲਕੁਲ ਨਹੀਂ ਮਿਲਣਾ ਜੀ।
ਇੱਕ ਦੇਖੋ, ਇਹ ਟੋਇਆਂ ਨੂੰ ਭਰਨਾ ਕਿਹਨੇ ਆ? ਜਿਹੜੇ ਵੋਟਾਂ ਲੈ ਕੇ ਗਏ ਆ, ਜਿਹੜੇ ਲਾਰੇ ਲਾਉਂਦੇ ਆ। ਆਹ ਗੰਨਾ ਤਾਂ ਦੁਆਰ ਦੀ ਤਿਆਰ ਹੋ ਜੂ, ਟਰਾਲੀ ਦਾ ਦੁਆਰ ਦੀ ਤਿਆਰ ਹੋ ਜੂ, ਬੰਦਾ ਨਹੀਂ ਨਾ ਦੁਆਰ ਦੀ ਤਿਆਰ ਹੁੰਦਾ। ਬੰਦੇ ਦੀ ਭਰਪਾਈ ਕਿਹਨੇ ਕਰਨੀ ਆ? ਵੱਡੇ ਸਵਾਲ ਇਹ ਆ। ਆਪਾਂ ਇੱਕ ਵਾਰੀ ਪਿੱਛੇ ਚੱਲਦੇ ਆ ਔਰ ਆਹ ਦੇਖੋ, ਟਾਇਰ ਹਵਾ 'ਚ ਆ। ਇਸੇ ਤਰੀਕੇ ਸਰਕਾਰਾਂ ਵੀ ਹਵਾ 'ਚ ਹੀ ਆ। ਆਹ ਲੈ, ਕਹਿੰਦੇ ਡੇਢ ਫੁੱਟ ਡੂੰਘਾ ਟੋਇਆ ਜਿੱਥੇ ਆ, ਆਹ ਵਿਖਾ ਬਈ, ਆਹ ਵਿਖਾ, ਆਹ ਪਰੇ ਆ, ਉਹ ਥੱਲੇ ਅੰਦਰ ਜੇ। ਤਾਂ ਠੀਕ ਹੈ, ਹੁਣ ਜਦੋਂ ਟਰਾਲੀ 'ਚ ਲੋਡ ਵੀ ਹੈ, ਆ ਨਾਲ ਹੰਪ ਵੀ ਆ ਗਿਆ, ਸਪੀਡ ਬ੍ਰੇਕਰ ਵੀ ਆ ਗਿਆ, ਆ ਸਾਰੇ ਟੋਏ ਹੀ ਆ। ਔਰ ਟੋਇਆਂ 'ਚ ਜਦੋਂ ਸੜਕ ਲੱਭਣੀ ਪੈਂਦੀ ਹੈ, ਫਿਰ ਇਹੋ ਜਿਹੇ ਹਾਦਸੇ ਹੁੰਦੇ ਆ। ਸੜਕਾਂ ਵਿੱਚ ਟੋਏ ਨਹੀਂ, ਟੋਇਆਂ 'ਚ ਸੜਕ ਹੈ। ਔਰ ਮੈਨੂੰ ਲੱਗਦਾ ਨਹੀਂ ਕਿ ਮੂਡ ਹੈ ਲੀਡਰਾਂ ਦਾ ਕੰਮ ਕਰਨ ਦਾ, ਕਿਉਂਕਿ ਵਿਆਹ ਸ਼ਾਦੀਆਂ ਹੀ ਨਹੀਂ ਮਾਣ, ਵਿਆਹ ਸ਼ਾਦੀਆਂ 'ਚ ਸ਼ਗਨ ਪਾਈ ਜਾਂਦੇ, ਕਾਰਡ ਆਈ ਜਾਂਦੇ ਆ, ਵਿਹਲੇ ਹੋਣ ਤਾਂ ਕੰਮ ਕਰਨ। ਔਰ
ਤਿੰਨੇ ਟਾਇਰ ਚੱਕ ਹੋ ਗਏ ਵੀ ਟਰੈਕਟਰ ਤੇ ਦਿਖਾ ਦਿਓ, ਟਰੈਕਟਰ ਦੇ ਹਾਲਾਤ ਦੱਸੋ ਵੀ ਤਿੰਨੇ ਟਾਇਰ ਚੱਕ ਹੋ ਗਏ, ਡਰਾਈਵਰ ਬੰਦਾ ਬਚ ਗਿਆ ਇੰਨਾ ਕਿ ਕੋਈ ਹੋਰ ਨਹੀਂ, ਕੋਈ ਸੜਕ ਸ- ਅਧਿਕਾਰੀ ਨਹੀਂ ਕੋਈ ਥੱਲਾ ਆਇਆ ਹੈਗਾ ਜੀ।
ਹਾਂ, ਉਹੀ ਜੇ ਜੋੜ ਟੁੱਟ ਜਾਂਦਾ ਤਾਂ ਨੁਕਸਾਨ ਹੋ ਜਾਣਾ ਸੀ,
ਉਹ ਤਾਂ ਹੋਣਾ ਤੇ ਤੁਹਾਡੇ ਸਾਹਮਣੇ ਹੁਣ ਵੀ ਨੁਕਸਾਨ ਹੈਗਾ, ਦੇਖੋ ਤੁਹਾਡੇ ਸਾਹਮਣੇ ਕਿੰਨਾ ਰਾਤ ਪੈ ਜਾਣੀ ਹੈ ਇੱਥੇ ਜੀ।
ਇਹ ਖਾਲੀ ਕਰਕੇ ਇਹ ਹੁਣ ਭਾਜੀ ਨੇ ਦੂਜੀ ਟਰਾਲੀ ਮੰਗਾਈ ਹੈ ਜੀ, ਇਹਨਾਂ ਦੀ ਲੇਬਰ ਪੈਣੀ ਹੈ, ਇਹਨਾਂ ਤੋਂ ਗੰਨਾ ਇਸ ਵੇਲੇ ਦੁੱਗਣੇ ਤਿੱਗਣੇ ਭਾਅ 'ਚ ਪੈ ਜਾਣਾ ਜੀ।
ਰਾਤ ਪੈ ਜਾਣੀ। ਅਸਲ 'ਚ ਨਾ ਆਪਣੇ ਹਿਸਾਬ ਕਿਤਾਬ ਕੀ ਆ, ਜਦੋਂ ਬੰਦੇ ਨੁਕਸਾਨ ਹੋ ਜਾਂਦਾ ਫਿਰ ਪਤਾ ਕੀ ਕਹਿੰਦੇ, ਸਬਰ ਕਰ ਬਚਾਅ ਹੋ ਗਿਆ।
ਬਚਾਓ,
ਬਸ ਬੰਦੇ ਨੂੰ ਸਬਰ ਹੀ ਆ।
ਬਾਅਦ ਚ ਤਾਂ ਕਹਿੰਦੇ ਵੀ ਜ਼ਿਮੀਂਦਾਰ ਰੋਡ ਤੇ ਧਰਨੇ ਲਾ ਲੈਂਦੇ, ਜ਼ਿਮੀਂਦਾਰ ਹੋਰ ਕਰਨ ਵੀ ਗਿਆ।
ਸਬਰ ਤਾਂ ਕਰਨਾ ਹੀ ਹੈ ਜੀ।
ਹਾਂ,
ਹੁਣ ਤੁਸੀਂ ਦੇਖੋ ਨਾਨਕਰਾ ਤੇ ਲੇਬਰ ਆਣੀ ਸਾਡੀ, ਘੱਟੋ ਘੱਟ ਡੇਢ ਘੰਟਾ ਲੱਗ ਜਾਣਾ ਆਣੇ ਨੂੰ, ਡੇਢ ਦੋ ਘੰਟੇ, ਫਿਰ ਵਾਪਸ ਜਾਣਾ।
ਫਿਰ ਵਾਪਸ ਵੀ ਜਾਣਾ
ਹਜੇ ਤੱਕ ਸਾਨੂੰ ਟਰਾਲੀ ਇੱਥੇ ਕਿਸੇ ਦੀ ਮੰਗਿਆ ਕਰਦੇ ਟਰਾਲੀ ਮਿਲਣੀ ਜੀ ਸੀ।
ਔਖਾ ਹੈ। ਚਲੋ ਹੌਸਲਾ ਹੀ ਆ ਵੀਰੇ, ਹੌਸਲਾ ਹੀ ਕਰਨਾ ਪੈਣਾ, ਸਬਰ ਹੀ ਕਰਨਾ ਪੈਣਾ।
ਉਹੀ ਤਾਂ ਗੱਲ ਹੈ ਜੀ। ਇੰਨਾ ਕਹੋ ਵੀ ਪਬਲਿਕ ਦੀ ਜਾਨ ਬਚ ਗਈ, ਵੀਰ ਦੀ ਜਾਨ ਬਚ ਗਈ ਜੀ।
ਹਾਂ,
ਕੋਈ ਹੋਰ ਮੂਹਰੇ ਲੰਘ ਜਾਂਦਾ, ਫਿਰ ਉਹ ਵੱਜ ਕੋ ਥੱਲੇ ਆਇਆ ਤਾਂ ਫਿਰ ਸਾਡੇ ਗਲ ਪੈਣਾ ਤਾਂ ਉਹਨੇ ਫਿਰ।
ਅਗਲੇ ਨੇ ਤੁਹਾਡਾ ਕਸੂਰ ਕੱਢਣਾ ਸੀ,
ਸਾਡੇ ਉਹਨਾਂ ਕਹਿੰਦਾ
ਹਾਂਜੀ।
ਟੋਏ ਦਾ ਕਸੂਰ ਨਹੀਂ ਕਿਸੇ ਨੇ ਕੱਢਣਾ।
ਡਰਾਈਵਰ ਨੇ, ਉਹਨਾਂ ਕਹਿੰਦਾ ਡਰਾਈਵਰ ਨੇ ਦਿੱਤਾ ਥੱਲੇ।
ਆ ਟੋਇਆ ਵੀ ਵਿਚਾਰਾ ਇਹੀ ਕਹਿੰਦਾ, ਕਹਿੰਦਾ ਮੈਨੂੰ ਭਰ ਦੋ ਯਾਰ, ਲੋਕ ਤਾਂ ਕਹਿੰਦੇ ਮੈਨੂੰ ਗਾਲਾਂ ਕੱਢਦੇ ਆ।
ਮੈਂ ਤਾਂ ਭਾਜੀ ਇੱਕੋ ਹੀ ਸਵਾਲ ਪੁੱਛਦਾ ਹਾਂ ਕਿ ਮਤਲਬ ਆਪਣਾ ਜਿੰਨਾ ਆਪਾਂ ਟੈਕਸ ਭਰਦੇ ਆ, ਐਡੇ ਬੜੇ ਬੜੇ ਸ਼ੋਰੂਮ ਇਹ ਸਾਰੇ ਟੈਕਸ ਭਰਦੇ ਆ ਇਸ ਵੇਲੇ, ਇਹਨਾਂ ਦੇ ਮੋਹਰੇ ਇੰਨੀ ਸੜਕ ਖਰਾਬ ਹੈ, ਇੰਨਾ ਬੁਰਾ ਹਾਲ ਹੈ ਇਹਨਾਂ ਦਾ। ਦੇਖ ਲਓ ਕੀ ਹਾਲਾਤ ਆ ਦੇਖੋ।
ਚਲੋ ਹਾਲਾਤ ਬੁਰੇ ਨੇ, ਟੋਏ ਵੀ ਮਿੰਨਤਾਂ ਕਰਦੇ ਆ ਲੀਡਰਾਂ ਦੀ ਕਿ ਭਾਈ ਤੁਸੀਂ ਸਾਡੇ ਨਾਂ ਤੇ ਵੋਟਾਂ ਮੰਗਦੇ ਹੋ। ਟੋਏ ਵੀ ਕਹਿੰਦੇ ਕਿ ਯਾਰ ਸਾਨੂੰ ਨਵੇਂ ਕੱਪੜੇ ਪਵਾ ਦਿਓ, ਸਾਨੂੰ ਸੈੱਟ ਕਰ ਦਿਓ, ਨਹੀਂ ਤਾਂ ਦੋਸ਼ ਬਈ ਸਾਡੇ ਹਿੱਸੇ, ਸਾਡੇ ਸਿਰ ਤੇ ਵੋਟਾਂ ਵੀ ਲੈ ਜਾਣੀਆਂ ਤੁਸੀਂ, ਸਾਡੇ ਸਿਰ ਤੇ ਪੈਸੇ ਵੀ ਕਮਾ ਲੈਣੇ ਆ, ਸਾਡੇ ਸਿਰ ਤੇ ਫੰਡ ਵੀ ਆ ਜਾਣੇ ਆ, ਪਰ ਇਲਜ਼ਾਮ ਫਿਰ ਸਾਡੇ ਸਿਰ ਤੇ ਲੱਗਣਾ ਕਿ ਯਾਰ ਟੋਏ ਕਰਕੇ ਹਾਦਸਾ ਹੋਇਆ ਤੇ ਟੋਏ ਕਰਕੇ ਕਿਸੇ ਦੀ ਜਾਨ ਚਲੇ ਗਈ। ਤਾਂ ਟੋਏ ਵੀ ਆਮ ਲੋਕਾਂ ਦੇ ਨਾਲ ਸਰਕਾਰਾਂ ਦੀ ਬੇਨਤੀ ਕਰਦੇ ਆ, ਲੀਡਰਾਂ ਦੀਆਂ ਬੇਨਤੀਆਂ ਕਰਦੇ ਆ ਕਿ ਸਾਨੂੰ ਭਰ ਦਿਓ, ਪਰ ਅਫਸੋਸ ਇਹੀ ਹੈ ਕਿ ਲੀਡਰਾਂ ਦੇ ਢਿੱਡ ਨਹੀਂ ਭਰਦੇ।
ਨਾ ਟੋਏ ਭਰ ਹੁੰਦੇ, ਨਾ ਲੀਡਰਾਂ ਦੇ ਢਿੱਡ ਭਰ ਹੁੰਦੇ। ਤਾਂ ਉਹੀ ਗੱਲ ਹੈ, ਟੂਟੀ ਫੂਟੀ ਟੋਕਰੀ ਆਏ ਨਾ ਕਿਸੇ ਕਾਮ। ਸ਼ੁਰੂ ਕਰੋ ਅੰਤਾਕਸ਼ਰੀ ਲੈ ਕੇ ਪ੍ਰਭੂ ਕਾ ਨਾਮ। ਬਹੁਤ ਬਹੁਤ ਸ਼ੁਕਰੀਆ।